ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਅਹ, ਜਿਹੜੇ ਗ੍ਰਿਫਤਾਰ ਕੀਤੇ ਆ। ਉਹਦੇ ਵਿੱਚ ਇੱਕ ਬਰੇਜਾ ਗੱਡੀ ਸੀ। ਉਹਦੇ ਵਿੱਚ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਦੇ ਰੋਕ ਕੇ ਜਦੋਂ ਹੈਗਾ ਤੇ ਤਿੰਨ ਦੋਸ਼ੀ ਜਿਹੜੇ ਆ ਉਹ ਭੱਜਣ ਲੱਗੇ।
ਚੌਂਕੀ ਮਹੇੜੂ ਦੀ ਪੁਲਿਸ ਟੀਮ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਹਰਦਾਸਪੁਰ ਰੋਡ ਨੇੜੇ ਸਰਕਾਰੀ ਹਾਈ ਸਕੂਲ ਮਹੇੜੂ ਤੋਂ ਇੱਕ ਪਿਸਟਲ ਸਣੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ। ਦੱਸ ਦਈਏ ਕਿ ਗੌਰਵ ਤੂਰਾ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸ਼੍ਰੀਮਤੀ ਗੁਰਮੀਤ ਕੌਰ ਪੀਪੀਐਸ ਪੁਲਿਸ ਕਪਤਾਨ ਸਬ ਡਿਵੀਜ਼ਨ ਫਗਵਾੜਾ ਤੇ ਸ਼੍ਰੀ ਭਾਰਤ ਭੂਸ਼ਣ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਗਵਾੜਾ ਦੀ ਯੋਗ ਅਗਵਾਈ ਵਿੱਚ ਇੰਸਪੈਕਟਰ ਹਰਦੀਪ ਸਿੰਘ ਮੁੱਖ ਅਫਸਰ ਥਾਣਾ ਸਤਨਾਮਪੁਰਾ ਫਗਵਾੜਾ ਦੀ ਨਿਗਰਾਨੀ ਹੇਠ ਏਐਸਆਈ ਜਸਵੀਰ ਸਿੰਘ ਇੰਚਾਰਜ ਚੌਂਕੀ ਮਹੇੜੂ ਸਣੇ ਸਾਥੀ ਕਰਮਚਾਰੀਆਂ ਵੱਲੋਂ ਜੋ ਮਿਤੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਨੂੰ ਵਕਤ ਕਰੀਬ ਇੱਕ ਪੀਐਮ ਵਜੇ ਇਲਾਕਾ ਗਸ਼ਤ ਪੁਰਸ਼ਾ ਚੈਕਿੰਗ ਸ਼ੱਕੀ ਵਹੀਕਲਾਂ ਦੇ ਸਬੰਧ ਵਿੱਚ ਨੇੜੇ ਮਹੇੜੂ ਸਕੂਲ ਹਰਦਾਸਪੁਰ ਰੋਡ ਵੱਲ ਨੂੰ ਜਾ ਰਹੀ ਸੀ, ਜਦੋਂ ਪੁਲਿਸ ਪਾਰਟੀ ਇੱਕ ਚਿੱਟੇ ਰੰਗ ਦੀ ਬਰੀਜ਼ਾ ਗੱਡੀ ਨੰਬਰੀ P B ਇੱਕ ਜ਼ੀਰੋ J R ਦੋ ਜ਼ੀਰੋ ਜ਼ੀਰੋ ਇੱਕ ਖੜ੍ਹੀ ਦਿਖਾਈ ਦਿੱਤੀ, ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜਿਨ੍ਹਾਂ ਨੂੰ ਸ਼ੱਕ ਦੀ ਬਿਨਾਂ ਤੇ ਗੱਡੀ ਨੂੰ ਚੈੱਕ ਕਰਨ ਲਈ ਪੁਲਿਸ ਪਾਰਟੀ ਲਾਗੇ ਹੋਈ ਤਾਂ ਗੱਡੀ ਵਿੱਚੋਂ ਤਿੰਨ ਨੌਜਵਾਨ ਗੱਡੀ ਵਿੱਚੋਂ ਬਾਹਰ ਨਿਕਲ ਕੇ ਭੱਜਣ ਲੱਗੇ, ਜਿਨ੍ਹਾਂ ਨੂੰ ਕਾਬੂ ਕਰਕੇ ਨਾਮ ਪਤਾ ਪੁੱਛਿਆ ਗਿਆ, ਜਿਨ੍ਹਾਂ ਨੂੰ ਕਾਬੂ ਕਰਕੇ ਇੱਕ ਦੇਸੀ ਪਿਸਟਲ ਸੱਤ ਪੁਆਇੰਟ ਪੈਂਹਠ ਐਮ ਐਮ ਦੇ ਮੈਗਜ਼ੀਨ, ਜਿਸ ਵਿੱਚੋਂ ਪੰਜ ਜਿੰਦਾ ਰੌਂਦ ਸੱਤ ਪੁਆਇੰਟ ਪੈਂਹਠ ਐਮ ਐਮ ਬਰਾਮਦ ਹੋਏ। ਦੌਰਾਨੇ ਤਫਤੀਸ਼ ਮੁਕੱਦਮਾ ਨੰਬਰ ਅਠਾਸੀ ਮਿਤੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਅਪਰਾਧ ਸੰਖਿਆ ਪੱਚੀ ਚੁਰੰਜਾ ਉਣਾਹਠ A R M S act ਥਾਣਾ ਸਤਨਾਮਪੁਰਾ ਜ਼ਿਲ੍ਹਾ ਕਪੂਰਥਲਾ ਦਰਜ ਰਜਿਸਟਰ ਕੀਤਾ ਗਿਆ। ਦੌਰਾਨੇ ਤਫਤੀਸ਼ ਕੋਈ ਹੋਰ ਖੁਲਾਸੇ ਵੀ ਹੋ ਸਕਦੇ ਹਨ, ਜਿਸ ਨੂੰ ਮਿਤੀ ਉੱਨੀ ਛੇ ਪੱਚੀ ਨੂੰ ਪੇਸ਼ੇ ਅਦਾਲਤ ਕੀਤਾ ਜਾਵੇਗਾ। ਦੋਸ਼ੀਆਂ ਦੀ ਪਹਿਚਾਣ ਰਿਤਿਕ ਪੁੱਤਰ ਅਸ਼ੋਕ ਕੁਮਾਰ ਵਾਸੀ ਸਲੇਮ ਟਾਬਰੀ ਲੁਧਿਆਣਾ, ਥਾਣਾ ਸਲੇਮ ਟਾਬਰੀ ਲੁਧਿਆਣਾ, ਰਾਹੁਲ ਜਸਵਾਲ ਪੁੱਤਰ ਰਾਮ ਲਾਲ ਵਾਸੀ ਨਾਨਕ ਨਗਰੀ ਤਾਰਾ ਬਾਰਾ ਰੋਡ ਲੁਧਿਆਣਾ, ਥਾਣਾ ਸੁੰਦਰ ਨਗਰ ਲੁਧਿਆਣਾ ਅਤੇ ਜੈ ਪ੍ਰਕਾਸ਼ ਪੁੱਤਰ ਸਤਨੂ ਵਾਸੀ ਲక్ష్ਮੀ ਨਗਰ ਭਗਵਾਨ ਦਾ ਡੇਰਾ ਮੁਹੱਲਾ ਸੁਨੀਲ ਪਾਰਕ ਨੇੜੇ ਜੱਸੀਆਂ ਰੋਡ ਲੁਧਿਆਣਾ, ਥਾਣਾ ਸਲੇਮ ਟਾਬਰੀ ਲੁਧਿਆਣਾ ਦੇ ਰੂਪ ਵਜੋਂ ਹੋਈ ਹੈ। ਦੋਸ਼ੀਆਂ ਪਾਸੋਂ ਪਿਸਟਲ ਸਣੇ ਇੱਕ ਮੈਗਜ਼ੀਨ, ਪੰਜ ਰੌਂਦ, ਗੱਡੀ ਨੰਬਰੀ P B ਇੱਕ ਜ਼ੀਰੋ J R ਦੋ ਜ਼ੀਰੋ ਜ਼ੀਰੋ ਇੱਕ ਰੰਗ ਚਿੱਟਾ ਮਾਰਕਾ ਬਰੀਜ਼ਾ ਬਰਾਮਦ ਹੋਈ ਹੈ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ। ਸਰ, ਮਹੇੜੂ ਪਿੰਡ ਤੋਂ ਹਰਦਾਸਪੁਰ ਰੋਡ ਤੇ ਤਿੰਨ ਦੋਸ਼ੀ ਫੜੇ ਹੈਗੇ ਆ, ਕੀ ਮਾਮਲਾ ਹੈ ਸਾਰਾ?
ਇਹ ਇਦਾਂ ਕਿ ਮਾਮਲਾ ਇਦਾਂ ਹੈਗਾ, ਮਾਨਯੋਗ ਐਸਐਸਪੀ ਸਾਹਿਬ ਸ੍ਰੀ ਗੌਰਵ ਤੂਰਾ ਜੀ ਆਈਪੀਐਸ ਦੇ ਜੋ ਮਾੜੇ ਬੰਦਿਆਂ ਦੇ ਖਿਲਾਫ ਜੋ ਮੁਹਿੰਮ ਚਲਾਈ ਆ, ਇਹਦੇ ਵਿੱਚ ਐਸਪੀ ਫਗਵਾੜਾ ਸ੍ਰੀ ਸ਼੍ਰੀਮਤੀ ਗੁਰਮੀਤ ਕੌਰ ਜੀ ਪੀਪੀਐਸ, ਸ਼੍ਰੀ ਡੀਐਸਪੀ ਸਾਹਿਬ ਸ੍ਰੀ ਭਾਰਤ ਭੂਸ਼ਣ ਜੀ, ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਅੱਜ
ਜੀ
ਏਐਸਆਈ ਜਸਵੀਰ ਸਿੰਘ ਚੌਂਕੀ ਇੰਚਾਰਜ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਬੜਾ ਵਧੀਆ ਕੰਮ ਕੀਤਾ।
ਜੀ।
ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਅ, ਜਿਹੜੇ ਗ੍ਰਿਫਤਾਰ ਕੀਤੇ ਆ। ਉਹਦੇ ਵਿੱਚ ਇੱਕ ਬਰੇਜ਼ਾ ਗੱਡੀ ਸੀ, ਉਹਦੇ ਵਿੱਚ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਦੇ ਰੋਕ ਕੇ ਜਦੋਂ ਹੈਗਾ ਇਹ ਤਿੰਨ ਦੋਸ਼ੀ ਜਿਹੜੇ ਆ ਉਹ ਭੱਜਣ ਲੱਗੇ ਤੇ ਉਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਨੂੰ ਫੜ ਕੇ ਤੇ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨਾਂ ਵਿੱਚੋਂ ਗੱਡੀ ਉਹਨਾਂ ਕੋਲੋਂ ਜਿਹੜਾ ਹੈਗਾ ਇੱਕ ਕੰਟਰੀ ਮੇਡ ਪਿਸਟਲ ਸੱਤ ਪੁਆਇੰਟ ਛੇ ਪੰਜ ਤੇ ਜਿਹੜੇ ਰੌਂਦ ਬਰਾਮਦ ਹੋਏ ਆ।
ਜੀ। ਜੀ ਸ- ਸਰ ਸਰ ਕੀ ਸਾਹਮਣੇ ਆਇਆ ਕਿ ਦੋਸ਼ੀ ਜਿਹੜੇ ਹੈਗੇ ਕਿੱਥੋਂ ਦੇ ਰਹਿਣ ਵਾਲੇ ਹੈਗੇ?
ਇਹ ਜਿਹੜੇ ਦੋਸ਼ੀ ਆ ਅਲੱਗ-ਅਲੱਗ ਥਾਵਾਂ ਦੇ ਰਹਿਣ ਵਾਲੇ ਆ। ਇਹਦੇ ਵਿੱਚ ਇੱਕ ਨੇ ਜਿਹੜਾ ਆਪਣਾ ਨਾਂ ਰਿਤਿਕ ਰਿਤਿਕ ਆ ਪੁੱਤਰ ਅਸ਼ੋਕ ਕੁਮਾਰ, ਇਹ ਲੁਧਿਆਣਾ ਥਾਣਾ ਸਲੇਮ ਟਾਬਰੀ ਦਾ ਲੁਧਿਆਣਾ ਦਾ। ਇੱਕ ਰਾਹੁਲ ਜਸਵਾਲ ਹੈ ਪੁੱਤਰ ਰਾਮ ਲਾਲ, ਇਹ ਨਾਨਕ ਨਗਰ ਅ, ਰੋਡ ਲੁਧਿਆਣੇ ਦਾ ਹੈ ਵੀ।
ਜੀ।
ਦੂ- ਤੀਜਾ ਇਹ ਜੈ ਪ੍ਰਕਾਸ਼ ਪੁੱਤਰ ਸ਼ਤਰੂ ਵਾਸੀ ਲక్ష్ਮੀ ਨਗਰ ਭਗਵਾਨ ਦਾ ਡੇ ਵੀ ਅ, ਹੈਗਾ ਸਲੇਮ ਅ, ਸਲੇਮ ਟਾਬਰੀ ਲੁਧਿਆਣਾ ਦਾ ਆ। ਇਹ ਤਿੰਨ ਦੋਸ਼ੀ ਆ ਜਿਹੜਾ ਇਹਨਾਂ
ਜੀ ਸਰ ਹਾ- ਸਰ ਹਾਲ ਹੀ ਵਿੱਚ ਇਹ ਇੱਥੇ ਲੋਕਲ ਲਾਅ ਗੇਟ 'ਤੇ ਰਹਿ ਰਹੇ ਸੀ ਜਾਂ ਉੱਥੇ ਕੀ- ਕੀ ਦੌਰਾਨੇ ਪੁੱਛਗਿੱਛ ਕੀ ਸਾਹਮਣੇ ਆਇਆ?
ਇਹ ਦੌਰਾਨੇ ਪੁੱਛਗਿੱਛ ਆਇਆ ਇਹਦੇ ਤੇ ਆਲਰੇਡੀ ਜਿਹੜਾ ਹੈਗਾ ਰਿਤਕ ਅ, ਜਿਹੜੇ ਤੇ ਤੇ ਆਲਰੇਡੀ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਆ।
ਕਿਸ ਕਿਸ ਵਿਅਕਤੀ ਦੇ, ਕਿਸ ਦੋਸ਼ੀ ਦੇ ਸਰ?
ਰਿਤਕ ਦੇ ਖਿਲਾਫ।
ਸਰ, ਜਿਹੜੇ ਇੱਥੇ ਕਿਹੜੇ ਬਾਕੀ ਦੂ- ਦੂਸਰੇ ਦੋਸ਼ੀ ਹੈਗੇ ਦੋ ਜਿਹੜੇ?
ਦੂਜਿਆਂ ਦੇ ਖਿਲਾਫ ਅਜੇ ਆਪਾਂ ਜਿਹੜੀ ਹੈਗੀ ਆ ਇਹਨੂੰ ਪੇਸ਼ ਅਦਾਲਤ ਕਰ ਕੀਤਾ ਜਾਊਗਾ। ਪੁੱਛਗਿੱਛ ਇਹਨਾਂ ਤੇ ਜਾਰੀ ਆ। ਅਜੇ ਤੱਕ ਇਹਨਾਂ ਦਾ ਸਿਰਫ ਇੱਕ ਬੰਦੇ ਦਾ ਗੱਲ ਸਾਹਮਣੇ ਆਈ ਵੀ ਉੱਤੇ ਪਰਚਾ ਇੱਕ ਪਹਿਲਾਂ ਵੀ ਆਲਰੇਡੀ ਚੋਰੀ ਦਾ ਮੁਕੱਦਮਾ ਦਰਜ ਆ।
ਸੋ ਸਰ ਜਿਹੜੇ ਜਿੰਦਾ ਰੋਦ ਬ- ਰੌਂਦ ਬਰਾਮਦ ਹੋਏ ਉਹ ਕਿੰਨੇ ਹੈਗੇ?
ਜਿਹੜੇ ਜਿੰਦਾ ਰੌਂਦ ਆ, ਇਹਦੇ ਵਿੱਚ ਪੰਜ ਰੌਂਦ ਜਿੰਦਾ ਜਿਹੜੇ ਹੈਗੇ ਬਰਾਮਦ ਹੋਏ ਨੇ।
ਸਰ ਦੋਸ਼ੀ ਹਾਲ ਹੀ ਵਿੱਚ ਕਿੱਥੇ ਰਹਿ ਰਹੇ ਸੀ?
ਇਹ ਇਹਨਾਂ ਤੋਂ ਇਹ ਤਫਤੀਸ਼ ਦਾ ਮੈਟਰ ਆ ਵੀ ਇਹਨਾਂ ਨੂੰ ਪੁੱਛਗਿੱਛ ਕਰਦੇ ਆ ਵੀ ਕੀ ਹੈਗਾ ਕੀ ਮੈਟਰ ਕਿਸ।
ਜੀ। ਸੋ ਕਿ ਕਿਸ ਤਰ੍ਹਾਂ ਦੀ ਸਰ ਕਿਹੜੀ ਕਿਹੜੀ ਧਾਰਾ ਲੱਗੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ?
ਇਹ ਆਰਮਜ਼ ਐਕਟ ਦਾ ਪੱਚੀ ਜ਼ੀਰੋ ਉਨਾਹਠ ਦਾ ਜਿਹੜਾ ਐਫ I R ਦਰਜ ਕੀਤੀ ਆ। ਬਾਕੀ ਜਿਹੜੀ ਤਫਤੀਸ਼ ਜਾਰੀ ਆ, ਜੋ ਵੀ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਧੰਨਵਾਦ।